ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਸਵਰਾਜ ਵਾਲਿਆਂ ਵੱਲ ਆਏ ਵੇ ਆ, ਨਵਾਂ ਟਰੈਕਟਰ ਦੇਣ ਲੱਗਿਆ ਜੀ, ਤੇ ਸੈਂਟਰ ਗੇਅਰ ਵਾਲਾ। ਉਹ ਉਧਰ ਵੀ ਦੇਣ ਲੱਗਿਆ ਬਾਈ ਟਰੈਕਟਰ ਸਾਡੇ ਬੰਦੇ ਜੌਂਡੀਅਰ ਵਾਲੇ। ਉਹ ਦੇਖੋ ਉਧਰ ਹਾਰ ਪਾਇਆ ਹੋਇਆ ਬਾਈ ਨੇ, ਉਹ ਦੇ ਬਾਈ ਆ ਤੇਰੇ। ਤੇ ਇਹ ਦੇਣ ਲੱਗਿਆ ਬਾਈ ਸੈਂਟਰ ਗੇਅਰ 16 ਦੇ ਟਾਇਰਾਂ 'ਚ। ਤੇ ਦੋਨੇ ਮਾਡਲ ਬਾਈ ਬਰਾਬਰ ਵਿਕ ਰਹੇ ਆ ਇਸ ਟਾਈਮ, ਸੈਂਟਰ ਗੇਅਰ ਤੇ ਸਾਈਡ ਗੇਅਰ ਵੀ। ਠੀਕ ਹੈ ਜੀ। ਜਿਹੜੇ ਤਾਂ ਮੇਰੇ ਵੀਰ ਹੈਗੇ ਆ ਟਰਾਲੀ ਟਰੂਲੀ ਵਾਲੇ, ਉਹ ਵੱਧ ਲੈਂਦੇ ਸੈਂਟਰ ਗੇਅਰ, ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੈਂਦੇ ਆ ਸਾਈਡ ਗੇਅਰ ਵਾਲਾ ਵੱਧ। ਠੀਕ ਹੈ ਜੀ। ਤੇ ਆਜੋ ਆਜੋ, ਖੜ ਜਾਓ ਖੜ ਜਾਓ।
ਲੋਕਾਂ ਨੇ ਕਹਿਣਾ
ਲੈ ਬਾਈ ਕੁਲਵੰਤ ਬਾਈ। ਆ ਠੀਕ ਹੈ ਜੀ।
ਉਹ ਖਿੱਚਦਾ ਨਹੀਂ ਫੋਟੋ ਨੇ। ਉਹ ਆ ਜਾ, ਉਹ ਵਹਾਂ ਖਿੱਚ ਆ ਜਾ।
ਹੋਰ ਬਾਈ ਕੀ ਹਾਲ ਹੈ ਜੀ?
ਠੀਕ ਹੈ ਵੀਰੇ।
ਠੀਕ ਹੈ ਜੀ। ਦੇਤਾ ਬਾਈ ਟਰੈਕਟਰ?
ਹਾਂਜੀ ਹਾਂਜੀ।
ਕਿਹੜੇ ਏਰੀਆ ਮੈਂ ਦੇਤਾ ਬਾਈ ਇਹ?
ਹਾਂਜੀ, ਇਹ ਆਨੰਦ ਸਾਹਿਬ ਜੀ।
ਕਿਹੜੇ ਏਰੀਏ 'ਚ ਦੇਤਾ ਟਰੈਕਟਰ? ਆਨੰਦਪੁਰ ਸਾਹਿਬ। ਠੀਕ ਆ।
ਹਾਂਜੀ।
ਤੁਹਾਨੂੰ ਏਰੀਆ ਉਧਰ ਵਾਲੀ ਦਿੱਤਾ ਵਾ ਨਾ ਜੀ?
ਹਾਂਜੀ, ਆਨੰਦ ਸਾਹਿਬ ਜੀ।
ਆਨੰਦਪੁਰ ਸਾਹਿਬ, ਨੂਰਪੁਰ ਬੇਦੀ, ਨੰਗਲ।
ਨਹੀਂ, ਆਨੰਦਪੁਰ, ਭਨੁਪਲੀ, ਬ੍ਰਹਮਪੁਰ, ਭਰਤਗੜ੍ਹ, ਘਨੌਲੀ, ਨੰਗਲ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਉਹ ਏਰੀਏ 'ਚ ਬਹੁਤ ਟਰੈਕਟਰ ਹੈ ਸਵਰਾਜ, ਹੈ ਨਾ ਜੀ?
ਹਾਂਜੀ ਹਾਂਜੀ, ਸਹੀ ਗੱਲ ਆ।
ਠੀਕ ਹੈ ਜੀ।
ਇਸ ਪਿੰਡ ਮੇ ਟਰੈਕਟਰ ਬਹੁਤ ਹੈ, ਜਿਸ ਵੀਰੇ ਦੇ ਟਰੈਕਟਰ ਲਿੱਤਾ।
ਅੱਛਾ, ਪਿੰਡ 'ਚ ਬਹੁਤ ਹੈ।
ਹਾਂ, 25 ਦੀ ਟਰੈਕਟਰ ਆਪਣੇ ਜੀ ਸਵਰਾਜ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਪਿੰਡ ਪਿੰਡ ਵਿੱਚ। ਠੀਕ ਹੈ ਬਾਈ। ਲਓ ਜੀ, ਆ ਬਾਈ ਸੇਲਮੈਨ ਹੈ ਜੀ। ਬਾਈ ਉੱਧਰ ਏਰੀਏ ਵਾਲੇ ਜਾਣਦੇ ਹੋਣਗੇ ਬਾਈ ਨੂੰ। ਬਾਈ ਕਹਿੰਦਾ 25 ਦੀ ਟਰੈਕਟਰ ਇੱਕ ਪਿੰਡ ਦੇ ਵਿੱਚ ਵਿੱਚ ਹੈ ਜੀ। ਠੀਕ ਆ। ਆ ਸਾਡੇ ਫੋਰਮੈਨ ਸਾਹਿਬ ਸਵਰਾਜ ਵਾਲੇ। ਕਿਆ ਹਾਲ ਆ ਬਾਈ?
ਵਧੀਆ ਵੀਰੇ, ਵਧੀਆ ਵੀਰੇ।
ਠੀਕ ਆ ਬਾਈ। ਤੇ ਲਓ ਜੀ, 744 ਖੜਾ ਬਾਈ। ਇਹ ਵੀ ਟਰੈਕਟਰ ਮੈਂ ਕੱਲ੍ਹ ਦੇਖਿਆ ਵੀਡੀਓ 'ਚ ਬਾਈ, ਸੇਮ ਲਾਲ ਰੰਗ ਦੇ ਵਿੱਚ ਆ ਗਿਆ। ਇੱਕ ਬਾਈ ਦੀ ਵੀਡੀਓ ਦੇਖਦਾ ਹੁੰਦਾ ਮੈਂ, ਮੈਨੂੰ ਤਾਂ ਨੌਲੇਜ ਬਾਈ ਘੱਟ ਹੈ, ਪੂਰੀ ਤੁਹਾਨੂੰ ਬੋਲੀ ਜਾਵਾਂ ਜ਼ਿਆਦਾ ਹੀ। ਬਾਈ ਕਹਿੰਦਾ ਵੀ ਕੋਈ ਫਰਕ ਨਹੀਂ ਹੈਗਾ ਇਹਦੇ ਯਾਰ ਉਹਦੇ 'ਚ 855 'ਚ। ਇੰਜਣ ਇਹਦੇ ਮੈਂ ਉਹੀ ਜਿਹੜਾ ਪਹਿਲੇ ਸਵਰਾਜ ਮਾ ਆਉਂਦਾ ਤਾ 3308 ਸੀਸੀ ਵਾਲਾ, ਉਹ ਇੰਜਣ ਹੁਣ ਇਸ ਟਰੈਕਟਰ ਦੇ ਵਿੱਚ ਆ ਰਿਹਾ। ਠੀਕ ਹੈ ਜੀ। ਫੰਕਸ਼ਨ ਸਾਰੀ ਆ, ਸਾਈਡ ਕਲੱਚ ਵੀ ਦੇ ਵਿੱਚ ਵੀ ਆਉਂਦਾ ਇਹ। ਠੀਕ ਹੈ ਜੀ। ਤੇ ਮਤਲਬ ਕਿ ਡਿੱਟੋ ਉਹੀ ਚੀਜ਼ ਹੈ ਸਵਰਾਜ ਦੀ, ਰੇਟ ਦਾ ਫਰਕ ਹੈ ਇਹਦੇ ਮਾ। ਮੰਨ ਕੇ ਚੱਲੋ ਵੀ ਆਪਣਾ ਲੱਖ ਰੁਪਏ ਤੋਂ ਮਨ 70-80 ਹਜ਼ਾਰ ਰੁਪਏ ਰੇਟ ਦਾ ਫਰਕ ਪੈਂਦਾ ਜੇ ਆਪਾਂ 744 ਲੈਂਦੇ ਹਾਂ। ਠੀਕ ਹੈ ਜੀ। ਕੱਲ੍ਹ ਬਾਈ ਨੇ ਵੀਡੀਓ ਬਾਈ ਸੇਮ ਲਾਲ ਰੰਗ ਦੇ ਵਿੱਚ ਆਇਆ ਵਾ ਟਰੈਕਟਰ। ਬਾਈ ਕਹਿੰਦਾ ਸਿਰਫ ਸਟਿੱਕਰ ਹੀ ਬਦਲਨੇ ਆ, ਵੀ ਚੀਜ਼ ਉਹੀ ਹੈ, ਇੱਕ ਆਨੇ ਦਾ ਵੀ ਫਰਕ ਨਹੀਂ ਹੈਗਾ। ਬਾਕੀ ਬਾਈ ਟਰੈਕਟਰ ਬਾਰੇ ਤਾਂ ਸਭ ਨੂੰ ਪਤਾ ਹੀ ਆ, ਮਨਪਸੰਦ ਦਾ ਟਰੈਕਟਰ, ਪੁਰਾਣੀ ਕੰਪਨੀ ਆ, ਅੱਖਾਂ ਬੰਦ ਕਰਕੇ ਲੋਕ ਯਕੀਨ ਕਰਦੇ ਨੇ ਟਰੈਕਟਰ 'ਤੇ। ਸਭ ਤੋਂ ਬੜੀ ਗੱਲ ਹੈ ਟਰੈਕਟਰ ਦਾ ਪਾਰਟ ਹਰੇਕ ਜਗ੍ਹਾ 'ਤੇ ਅਵੇਲੇਬਲ ਆ ਬਾਈ, ਜਿੱਥੋਂ ਮਰਜ਼ੀ ਲੈ ਕੇ ਪਾ ਸਕਦੇ ਆ। ਬਾਕੀ ਟਰੈਕਟਰ ਵੀ ਧੱਕੜ ਆ ਬਾਈ ਸਾਰੇ ਪੱਖ ਨੂੰ। ਠੀਕ ਹੈ ਜੀ।
ਤੇ ਹੁਣ ਤੁਹਾਨੂੰ ਪਤਾ ਕੰਪਨੀ ਇਹ 'ਚ ਕਾਫੀ ਚੀਜ਼ਾਂ ਦਾ ਚੇਂਜ ਕਰਿਆ ਬਾਈ, ਦੱਸਿਆ ਆਪਾਂ ਨੇ, ਇੰਜਣ 'ਚ ਫਰਕ ਪਾਇਆ, ਸ਼ੋਅ 'ਚ ਚਲੋ ਪਿਆ ਹੀ ਪਿਆ, ਹੋਰ ਬਹੁਤ ਚੀਜ਼ਾਂ ਦਾ, ਮੀਟਰਾਂ ਦਾ, ਮਗਰਾੜਾਂ ਦਾ, ਬਹੁਤ ਚੀਜ਼ਾਂ ਦਾ ਫਰਕ ਪਾਇਆ। ਜਿੰਨੇ ਵੀ ਟਰੈਕਟਰ ਵਿਕੇ ਨੇ ਹੁਣ ਤੱਕ ਸਾਰੇ ਵਧੀਆ, ਕੋਈ ਕੰਪਲੇਂਟ ਨਹੀਂ ਹੈਗੀ ਐਡੀ। ਠੀਕ ਹੈ ਜੀ। ਬਾਕੀ ਚਲੋ ਜਿਹੜੀ ਮਾੜੀ ਮੋਟੀ ਦਿੱਕਤ ਹੈ, ਕੰਪਲੇਂਟ, ਉਹ ਕਿਸੇ ਵੀ ਟਰੈਕਟਰ ਦੇ ਵਿੱਚ ਆ ਸਕਦੀ, ਕੋਈ ਬੜੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਤੇ ਬਾਕੀ ਤੁਹਾਡੇ ਆਪਣੇ ਹੱਥ ਦਾ ਚਲਾਉਣ ਦਾ, ਕਿੱਦਾਂ ਤੁਸੀਂ ਟਰੈਕਟਰ ਦੀ ਸਾਂਭ ਸੰਭਾਲ ਕਰਦੇ ਆ, ਕਿੱਦਾਂ ਟਰੈਕਟਰ ਦਾ ਮੇਨਟੇਨੈਂਸ ਕਰਾਉਂਦੇ ਆ, time to time service tractor ਦੀ ਵਧੀਆ ਹੋਵੇ ਤਾਂ ਟਰੈਕਟਰ ਬਾਈ ਕਿਤੇ ਨਹੀਂ ਜਾਂਦਾ ਹੈਗਾ। ਆਪਣੇ ਹੱਥ ਹੈ ਟਰੈਕਟਰ ਨੂੰ ਵੀ ਟਰੈਕਟਰ ਆਪਾਂ ਰੱਖਣਾ ਕਿੱਦਾਂ ਹੈ। ਠੀਕ ਹੈ ਜੀ। ਬਾਕੀ ਆ ਇਹਨਾਂ ਕੋਲ ਸਾਈਡ ਗੇਅਰ ਵਾਲਾ ਖੜਾ ਬਾਈ। ਠੀਕ ਹੈ ਜੀ। ਆਹ ਸਾਈਡ ਗੇਅਰ ਵਾਲਾ ਮਾਡਲ ਹੈ 3 ਸਪੀਡ ਦੇ ਵਿੱਚ। ਠੀਕ ਹੈ ਜੀ। ਸਾਈਡ ਕਲੱਚ ਦੇ ਵਿੱਚ ਆਉਂਦਾ ਇਹ ਤੇ 15 ਸਪੀਡਾਂ ਦੇਖੋ ਇੱਥੇ ਲਿਖਿਆ ਆਉਂਦਾ 15 ਸਪੀਡ। ਤੇ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਬਾਈ, ਦੋਨੇ ਮਾਡਲ ਬਰਾਬਰ ਵਿਕਦੇ ਆ, 50-50% ਦੋਨੇ ਮਾਡਲ ਵਿਕਦੇ ਨੇ। ਸੈਂਟਰ ਗੇਅਰ ਵੀ ਵਿਕਦਾ, ਸਾਈਡ ਗੇਅਰ ਵੀ ਵਿਕਦਾ। ਠੀਕ ਹੈ ਜੀ। ਹਾਂਜੀ ਹਾਂਜੀ ਬਾਈ, ਲਾਓ ਅੰਦਰ, ਲਾਓ ਜੀ ਲਾਓ।
ਉਹ ਟਰੈਕਟਰ ਵਧੀਆ ਵੀਰੇ, ਟਰੈਕਟਰ ਹੈ ਬਹੁਤ ਵਧੀਆ। ਆ ਦੇਖ ਲਓ ਬਾਈ, ਦੂਆ ਟਰੈਕਟਰ ਵੇਚ ਕੇ ਨਵਾਂ ਲੈ ਚੱਲੇ ਫਿਰ ਦੁਬਾਰਾ ਇਹ।
ਕਿਹੜਾ ਵੇਚਿਆ ਬਾਈ ਇਹਨਾਂ ਨੇ?
ਕਿਹਨਾਂ ਬਾਈ? 855 ਵਿੱਚ ਆ, ਪੁਰਾਣਾ ਮਾਡਲ।
855?
ਹਾਂਜੀ ਹਾਂ।
ਉਹ ਜਿਹੜਾ ਭਾਗਾਂ ਵਾਲਾ ਤਾਂ?
ਭਾਗਾਂ ਵਾਲਾ, ਭਾਗਾਂ ਵਾਲਾ ਲੈ ਕੇ ਬੰਦਾ ਯਾਰ ਨਵਾਂ ਲੈ ਚਲੇ ਟਰੈਕਟਰ।
ਅੱਛਾ ਅੱਛਾ ਅੱਛਾ, ਭਾਗਾਂ ਵਾਲਾ ਜਾਣੀ ਕਿ 855 ਕਢਾ ਕੇ ਨਵਾਂ ਲੱਤਾ 800।
ਹਾਂਜੀ ਹਾਂ, ਨਵਾਂ ਲੈ ਦੇ। ਹਾਂਜੀ ਹਾਂਜੀ।
ਅੱਛਾ ਠੀਕ ਆ,
ਇਹ ਸ਼ੁਰੂ ਤੋਂ ਸਵਰਾਜ ਰੱਖਦੇ ਆ।
ਸ਼ੁਰੂ ਤੋਂ ਹੀ।
ਹਾਂਜੀ ਹਾਂ।
ਠੀਕ ਆ।
ਕਹਿੰਦੇ ਹੁਣ ਫੇਰ ਸਾਡੇ ਪਸੰਦ ਆ ਗਿਆ ਤੇ ਇਹੀ ਲੈ ਗਏ, ਸਵਰਾਜ ਲੈ ਗਏ।
ਅੱਛਾ
ਹਾਂ ਹਾਂ, ਬੰਦੇ ਬਹੁਤ ਵਧੀਆ ਆ।
ਬਾਈ, ਪੱਕੇ ਫੈਨ ਆ ਸਵਰਾਜ ਦੇ ਬਾਈ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਬੰਦੇ।
ਤੇ ਬਾਕੀ ਬਾਈ ਪੱਪੂ ਬਾਈ ਨੂੰ ਤਾਂ ਬਹੁਤ ਸਾਰੇ ਬਾਈ, ਪੱਪੂ ਬਾਈ ਤੈਨੂੰ ਵੀਡੀਓ 'ਚ ਬਹੁਤ ਬੰਦੇ ਪਛਾਣ ਲੈਂਦੇ ਆ, ਜਿੰਨੇ ਵੀ ਆਪਣੇ ਲੋਕਲ ਆ ਨਾ ਬੰਦੇ ਜਿਹੜੇ ਆਉਂਦੇ ਉਰੇ, ਜਿਹਦੇ ਪਛਾਣ ਲੈਣੇ ਵੀ ਪੱਪੂ ਬਾਈ ਆ।
ਓਕੇ ਓਕੇ ਬਾਈ, ਠੀਕ ਹੈ, ਧੰਨਵਾਦ। ਹਾਂਜੀ ਹਾਂ, ਸਹੀ ਗੱਲ ਹੈ। ਨਾ ਨਾ, ਠੀਕ ਹੈ ਵੀਰੇ।
ਬਾਈ ਨੂੰ ਉਮਰੇ ਹੋ ਗਈ ਬਾਈ, ਸਮਝ ਲਓ ਸਵਰਾਜ ਕੰਪਨੀ 'ਚ।
ਸਾਰੀ ਉਮਰ ਉਹ ਕੰਮ ਕਰਦਾ ਨਾ।
ਬਾਈ ਬੇਸ਼ੱਕ ਤੁਰਨ ਤੇ ਔਖਾ ਹੈ, ਪਰ ਬਾਈ ਇਹਨੇ ਇਹ ਤਾਂ ਕੰਮ ਛੱਡਿਆ ਨਹੀਂ। ਬਾਈ ਕਹਿੰਦਾ ਜਦ ਤੱਕ ਬਾਹਰ ਲੱਗਦੀ ਹੈ ਲਾਉਣੀ ਆ।
ਹਾਂ, ਹੈਲੋ।
ਤੇ ਬਾਕੀ ਚਲੋ ਬਾਈ ਬੰਦੇ ਬਹੁਤ ਆ ਬਾਈ ਮਕੈਨਿਕ, ਰਲ ਮਿਲ ਕੇ ਕੰਮ ਕਰੀ ਜਾਂਦੇ ਨੇ ਸਾਰੇ, ਤੇ ਮਕੈਨਿਕ ਸਾਰੇ ਵਧੀਆ ਨੇ ਜਿੰਨੇ ਵੀ ਹੈਗੇ ਆ। ਬਾਕੀ ਕਿਸੇ ਦੇ ਕੋਈ ਸਵਰਾਜ ਆ ਬਾਈ, ਪੱਪੂ ਬਾਈ ਕਿਸੇ ਨੂੰ ਦਿੱਕਤ ਹੋਵੇ, ਮੈਂ ਕਿਹਾ ਵੀ ਪੱਪੂ ਬਾਈ ਨੂੰ ਇੱਥੇ ਹੀ ਹੁੰਦਾ ਰੋਪੜ, ਜਦੋਂ ਮਰਜ਼ੀ ਕੰਟੈਕਟ।
ਹਾਂਜੀ ਹਾਂ, ਕੋਈ ਵੀ ਕੰਮ ਕਾਰ ਪੁੱਛਣਾ ਮੈਂ ਪੁੱਛ ਸਕਦਾ ਤੇ ਸਵਰਾਜ ਟਰੈਕਟਰ ਬਹੁਤ ਵਧੀਆ ਚੱਲਦਾ ਆ, ਕੋਈ ਕੰਪਲੇਂਟ ਨਹੀਂ ਹੈਗੀ।
ਠੀਕ ਆ, ਠੀਕ ਹੈ ਜੀ।
ਚਲੋ ਮਾੜੀ ਮੋਟੀ ਚਲੋ ਆਹ ਹਰੇਕ 'ਚ ਆਈ ਜਾਂਦੀ ਆ, ਬੰਦਾ ਬਿਮਾਰ ਠਮਾਰ ਹੁੰਦਾ, ਕੋਈ ਚੱਕਰ ਨਹੀਂ ਹੈਗਾ।
ਉਹ ਤਾਂ ਬਾਈ ਹਰੇਕ ਚ ਆਉਂਦੀ ਆਉਂਦੀ ਆ। ਹਾਂਜੀ ਹਾਂ, ਠੀਕ ਆ, ਠੀਕ ਆ,
ਹਾਂ, ਕੋਈ ਵੀ ਗੱਲਬਾਤ ਬੰਦੇ ਨੇ ਪੁੱਛਣੀ ਆ ਪੁੱਛ ਸਕਦੇ।
ਠੀਕ ਆ ਬਾਈ।
ਹਾਂਜੀ ਹਾਂ, ਹਰ ਉੱਪਰ ਹੁੰਦਾ ਇਹ 7 ਵਜੇ ਤੱਕ।
ਬਾਈ ਰੋਪੜੇ ਹੁੰਦਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6-7 ਵਜੇ ਤੱਕ।
ਹਾਂਜੀ।
ਹਾਂ, ਜਦੋਂ ਮਰਜ਼ੀ ਪੁੱਛ ਸਕਦੇ ਆ ਬਾਈ। ਲੈ ਜੀ ਬਾਈ। ਇੱਕ ਗੱਲ ਹੈਗੀ ਬਾਈ, ਉਰੇ ਸਾਡੇ ਜਿੰਨੀਆਂ ਵੀ ਏਜੰਸੀਆਂ ਨੇ ਸਾਡੇ ਉਰੇ, ਆਪਾਂ ਅੱਗੇ ਵੀ ਦੱਸਦੇ ਹਾਂ, ਸਾਡੇ ਉਰੇ ਕੋਈ ਆਪਸ ਵਿੱਚ ਕੋਈ ਉਹ ਨਹੀਂ ਹੈਗੀ, ਸਾਰੀ ਕੰਪਨੀਆਂ ਦੇ ਟਰੈਕਟਰ ਵਿਕਦੇ ਆ। ਜੇ ਕੋਈ ਸਾਡੇ ਕੋਲ ਆਉਂਦਾ ਬਾਈ ਸਵਰਾਜ ਲੈਣਾ, ਅਸੀਂ ਆਪ ਹੋ ਕੇ ਕਹਿੰਦੇ ਬਾਈ ਆ ਜਾਓ ਦਵਾਈਏ। ਜੇ ਕੋਈ ਇਹਨਾਂ ਕੋਲ ਆਉਂਦਾ, ਅਸੀਂ ਤੁਹਾਡਾ ਇਹ ਆਪ ਆਉਂਦੇ ਨੇ ਸਾਡੇ ਕੋਲ। ਤੇ ਉਰੇ ਸਾਡਾ ਬਹੁਤ ਵਧੀਆ ਆਪਸ ਵਿੱਚ ਸਾਰਿਆਂ ਦਾ ਬਾਈ ਕੰਪਰੋਮਾਈਜ਼ ਆ। ਬਹੁਤ ਬਹੁਤ ਵੀ ਕਹਿੰਦੇ ਆ ਵੀ ਸਾਡੇ ਏਰੀਏ 'ਚ ਬਾਈ ਆਪਸ ਵਿੱਚ ਟਰੈਕਟਰ ਏਜੰਸੀਆਂ ਦੀ ਆਪਸ ਵਿੱਚ ਬਾਈ ਲਾਗ ਡਾਟ ਹੈ, ਯਾਨੀ ਕਿ ਆਪਣੇ ਇੱਥੇ ਹੁਣ ਤੱਕ ਕੋਈ ਕੰਮ ਨਹੀਂ ਹੈਗਾ ਬਾਈ, ਸਾਰੇ ਰਲ ਮਿਲ ਕੇ ਕੰਮ ਚੱਲਦਾ ਆ। ਸਾਰੇ ਆ 735 ਖੜਾ FE 735 ਬਾਈ ਦਾ, ਹੁਣ ਵੀ 735 ਟਰੈਕਟਰ ਵਧੀਆ ਵਿਕਦਾ। ਓਏ।